ਆਮ aamadmiparty ਵੀ ਭੜਕੀ ਹੋਈ ਹੈ, ਕਹਿੰਦੀ ਕਿ ਇਹ ਬਜਟ ਪੇਸ਼ ਕੀਤਾ ਜਾ ਸਕਦਾ ਸੀ ਇਲੈਕਸ਼ਨ ਤੋਂ ਬਾਅਦ, ਤਾਂ ਹੁਣ ਕਿਉਂ?
ਵੋਟਾਂ ਤੋਂ ਐਨ ਪਹਿਲਾਂ ਮੌਕੇ ਦੇ ਉੱਤੇ ਲਿਆ ਕੇ ਬਜਟ ਜਿਹੜਾ ਦਿੱਤਾ ਗਿਆ, ਜਿਹਦੇ 'ਚ ਆਪਾਂ ਗੱਲ ਕਰਦੇ ਹਾਂ ਕਿ ਆਮ ਲੋਕਾਂ ਨੂੰ ਟੈਕਸ ਤੋਂ ਕੰਸੈਸ਼ਨ ਹੈ, ਰਿਆਇਤ ਹੈ, ਤੇ ਇਹਦਾ ਸਿੱਧੇ ਤੌਰ ਤੇ ਵੋਟਰਾਂ ਨੂੰ ਪ੍ਰਭਾਵਿਤ ਕਰਨ ਵਾਲੀ ਗੱਲ। ਪੰਜਾਬ 'ਚ ਬੜੇ ਥਾਵਾਂ ਤੇ ਆ ਕੇ ਰਹਿੰਦਾ ਰਿਹਾ ਮੈਂ, ਪੁਰਾਣੇ ਲੋਕਾਂ ਨੂੰ ਜਾਣਦਾ ਹਾਂ, ਪਰ ਕਹਿੰਦੇ ਜਦੋਂ ਬਜਟ ਆਉਂਦਾ, ਮੈਂ ਕਈ ਕਹਿੰਦੇ ਬਜਟ ਦੇ ਚੁੱਕਾ ਹਾਂ, ਤਾਂ ਪੰਜਾਬ ਨਾਲ ਹਰ ਵਾਰ ਵਿਤਕਰਾ ਹੀ ਹੁੰਦਾ ਹੈ। congress ਪਾਰਟੀ ਦਿੱਲੀ 'ਚ ਵੀ ਇਲੈਕਸ਼ਨ ਲੜ ਰਹੀ ਹੈ ਤੇ ਪੰਜਾਬ 'ਚ ਆਪਾਂ ਨੂੰ ਪਤਾ ਹੀ ਹੈ ਕਿ ਮੁੱਖ ਵਿਰੋਧੀ ਧਿਰ ਹੈ। ਪੰਜਾਬ ਦੀ ਜਿਹੜੀ ਵਿਰੋਧੀ ਧਿਰ ਹੈ congress, ਉਸ ਦਾ ਵੀ ਨਜ਼ਰੀਆ ਇਹੀ ਹੈ ਕਿ ਬਜਟ ਦੇ ਵਿੱਚ ਪੰਜਾਬ ਨੂੰ ਅਣਗੌਲਿਆ ਕੀਤਾ ਗਿਆ। ਸ਼੍ਰੋਮਣੀ akalidal ਦਾ ਇੱਕੋ ਇੱਕ ਇਕਲੌਤੀ ਪਾਰਲੀਮੈਂਟ ਮੈਂਬਰ ਹੈ ਬੀਬਾ ਹਰਸਿਮਰਤ ਬਾਦਲ। ਬੀਬਾ ਹਰਸਿਮਰਤ ਬਾਦਲ ਨੇ ਵੀ ਬਜਟ ਤੋਂ ਐਨ ਬਾਅਦ ਕਿਹਾ ਕਿ ਪੰਜਾਬ ਦੀ ਅਣਦੇਖੀ ਕੀਤੀ ਗਈ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਸਭ ਤੋਂ ਵੱਡੀ ਖਬਰ ਹੈ ਬਜਟ। ਬਜਟ ਦੇ ਉੱਪਰ ਵਿਚਾਰ ਚਰਚਾ ਕਰਾਂਗੇ ਕਿਉਂਕਿ modi ਸਰਕਾਰ ਨੇ ਆਪਣਾ 2025-26 ਦਾ ਜੋ ਬਜਟ ਹੈ ਉਹ ਪੇਸ਼ ਕਰ ਦਿੱਤਾ। ਨਿਰਮਲਾ ਸੀਤਾਰਮਨ ਹੁਣਾਂ ਦੇ ਵੱਲੋਂ 77 ਮਿੰਟ ਦਾ ਭਾਸ਼ਣ ਦਿੱਤਾ ਗਿਆ, ਜਿਸ ਦੇ ਵਿੱਚ ਵੱਖ-ਵੱਖ ਚੀਜ਼ਾਂ ਦੇ ਬਾਰੇ, ਵੱਖ-ਵੱਖ ਟੈਕਸਾਂ ਦੇ ਬਾਰੇ ਤੇ ਬਜਟ ਬਾਰੇ ਵਿਸਥਾਰ ਜਿਹੜੀ ਜਾਣਕਾਰੀ ਹੈ ਉਹ ਦਿੱਤੀ ਗਈ। ਇਸ ਵਿਸ਼ੇ ਦੇ ਉੱਪਰ ਤੇ ਹੋਰ ਵੱਖ-ਵੱਖ ਵਿਸ਼ਿਆਂ ਦੇ ਉੱਪਰ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਆ, ਲਓ ਸਵਾਲ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਜ਼ਿਕਰ ਕੀਤਾ ਕਿ 2025-26 ਦਾ ਬਜਟ ਪੇਸ਼ ਕਰ ਦਿੱਤਾ ਗਿਆ, ਅੱਜ ਨਿਰਮਲਾ ਸੀਤਾਰਮਨ ਹੁਣਾਂ ਨੇ ਇਹ ਪੇਸ਼ ਕੀਤਾ। ਸਭ ਤੋਂ ਵੱਡੀ ਗੱਲ ਹੈ ਕਿ 12 ਲੱਖ ਰੁਪਏ ਦੀ ਛੋਟ ਦਿੱਤੀ ਗਈ ਹੈ ਉਹਨਾਂ ਲੋਕਾਂ ਨੂੰ ਜੋ ਆਪਣੇ ਰੋਜ਼ਮਰਾ ਦੀ ਜਿਹੜੀ ਡਿਊਟੀ ਤੇ ਜਾਂਦੇ ਨੇ, ਯਾਨੀ ਕਿ ਜੇ ਸਾਲਾਨਾ ਆਮਦਨ 12 ਲੱਖ ਰੁਪਏ ਤੋਂ ਘੱਟ ਹੈ ਤਾਂ ਤੁਹਾਨੂੰ ਟੈਕਸ ਹੈ ਜਿਹੜਾ ਉਹ ਨਹੀਂ ਭਰਨਾ ਪਵੇਗਾ। ਪਰ ਅਜਿਹੇ ਦੇ ਵਿੱਚ ਸਭ ਤੋਂ ਪਹਿਲਾ ਸਵਾਲ ਤੇ ਇਹੀ, ਕਿਸ ਤਰ੍ਹਾਂ ਦੇਖਦੇ ਹੋ ਬਜਟ ਨੂੰ, ਕਿਉਂਕਿ ਪ੍ਰਧਾਨ ਮੰਤਰੀ modi ਨੇ ਜਿਹੜੇ ਉਹ ਇਸ ਨੂੰ ਆਮ ਆਦਮੀ ਦਾ ਬਜਟ ਦੱਸ ਰਹੇ ਨੇ, ਪਰ ਦੂਜੇ ਪਾਸੇ aamadmiparty ਵੀ ਭੜਕੀ ਹੋਈ ਹੈ, ਕਹਿੰਦੀ ਕਿ ਇਹ ਬਜਟ ਪੇਸ਼ ਕੀਤਾ ਜਾ ਸਕਦਾ ਸੀ ਇਲੈਕਸ਼ਨ ਤੋਂ ਬਾਅਦ, ਤਾਂ ਹੁਣ ਕਿਉਂ? ਜੀ
ਬਿਲਕੁਲ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਦੇਖੋ, ਜਦੋਂ ਕੇਂਦਰ ਦਾ ਬਜਟ ਪਾਰਲੀਮੈਂਟ ਦੇ ਅੰਦਰ ਪੇਸ਼ ਕੀਤਾ ਜਾਂਦਾ ਹੈ ਤਾਂ ਪੂਰੇ ਦੇਸ਼ ਨਾਲ ਸੰਬੰਧਿਤ ਹੁੰਦਾ, ਤਾਂ ਕੇਂਦਰ ਦੀ ਇਹ ਦਲੀਲ ਹੈ ਕਿ ਇਲੈਕਸ਼ਨ ਦਾ ਕਿਸੇ ਨਾ ਕਿਸੇ ਸੂਬੇ 'ਚ ਚੱਲਦੀਆਂ ਰਹਿਣੀਆਂ, ਤਾਂ ਪਾਰਲੀਮੈਂਟ ਦੇ ਅੰਦਰ ਬਜਟ ਨੂੰ ਨਹੀਂ ਰੋਕਿਆ ਜਾ ਸਕਦਾ। ਜਿੱਦਾਂ ਆਪਾਂ ਜਾਣਦੇ ਹਾਂ, ਨਵੇਂ ਸਾਲ ਦੀ ਸ਼ੁਰੂਆਤ 'ਚ ਰਾਸ਼ਟਰਪਤੀ ਪਹਿਲਾਂ ਸੰਬੋਧਨ ਕਰਦੇ ਆ ਪਾਰਲੀਮੈਂਟ ਸੈਸ਼ਨ ਨੂੰ, ਲੋਕ ਸਭਾ ਤੇ ਰਾਜ ਸਭਾ ਦਾ ਜੁਆਇੰਟ ਸੈਸ਼ਨ ਹੁੰਦਾ, ਉਹ ਸੰਬੋਧਨ ਕੀਤਾ। ਤਾਂ ਅੱਜ ਹੁਣ ਬਜਟ ਪੇਸ਼ ਕੀਤਾ ਗਿਆ ਕੇਂਦਰੀ ਵਿੱਤ ਮੰਤਰੀ ਵੱਲੋਂ। ਜਿਹੜਾ ਵਿੱਤ ਮੰਤਰੀ ਵੱਲੋਂ ਬਜਟ ਪੇਸ਼ ਕੀਤਾ ਗਿਆ, ਉਸ ਤਾਂ ਆਮ ਲੋਕਾਂ ਦੀ ਰਾਹਤ ਦੀ ਗੱਲ ਹੈ। ਇਹ ਤਾਂ ਹੈ ਹੀ ਹੈ ਕਿ 12 ਲੱਖ ਤੱਕ ਆਮਦਨ ਵਾਲੇ ਲਈ ਕੋਈ ਕਿਸੇ ਕਿਸਮ ਦਾ ਟੈਕਸ ਜਿਹੜਾ ਹੈਗਾ ਨਹੀਂ, ਵੱਡੀ ਰਾਹਤ ਵਾਲੀ ਗੱਲ ਹੈ। ਮੈਂ ਦੇਖ ਰਿਹਾ ਸੀ ਕਿ ਆਮ ਲੋਕ ਕਾਫੀ ਚੰਗਾ ਮਹਿਸੂਸ ਕਰ ਰਿਹਾ ਕਿ ਘੱਟੋ ਘੱਟ 12 ਲੱਖ ਤੱਕ ਤਾਂ ਛੂਟ ਮਿਲੀ ਹੈ। ਇਸ ਤੋਂ ਇਲਾਵਾ ਜੇ ਆਪਾਂ ਸਰਕਾਰ ਦੀ ਗੱਲ ਕਰਦੇ ਹਾਂ, ਸਰਕਾਰ ਕਹਿੰਦੀ ਹੈ ਕਿ ਵਿਕਾਸ ਮੁਖੀ ਹੈ। ਪ੍ਰਧਾਨ ਮੰਤਰੀ ਦਾ ਜਿਹੜਾ ਕਮੈਂਟ ਹੈ, ਟਿੱਪਣੀ ਮੈਂ ਜ਼ਰੂਰ ਫੋਕਸ ਕਰਨਾ ਚਾਹਾਂਗਾ। ਪ੍ਰਧਾਨ ਮੰਤਰੀ ਬਜਟ ਤੋਂ ਫੌਰੀ ਬਾਅਦ ਜਦੋਂ ਮੀਡੀਆ ਨੂੰ ਸੰਬੋਧਨ ਕਰ ਰਹੇ ਤਾਂ ਉਹਨਾਂ ਨੇ ਕਹੀ ਗੱਲ ਕਿ ਅਕਸਰ ਜਦੋਂ ਬਜਟ ਪੇਸ਼ ਕੀਤਾ ਜਾਂਦਾ ਹੈ ਤਾਂ ਉਹਦਾ ਫੋਕਸ ਹੁੰਦਾ ਹੈ ਕਿ ਖਜ਼ਾਨੇ 'ਚ ਪੈਸਾ ਆਏਗਾ ਕਿਵੇਂ, ਪਰ ਕਹਿੰਦੇ ਜਿਹੜਾ ਇਹ ਬਜਟ ਪੇਸ਼ ਕੀਤਾ ਗਿਆ, ਕਹਿੰਦੇ ਬਿਲਕੁਲ ਇਸ ਗੱਲ ਦੇ ਉਲਟ ਹੈ। ਇਹਦੇ 'ਚ ਇਹ ਹੈ ਕਿ ਆਮ ਆਦਮੀ ਜਿਹੜਾ ਸਧਾਰਨ ਲੋਕ ਹੈ, ਉਹਨਾਂ ਦੀ ਜੇਬ 'ਚ ਪੈਸਾ ਆਏਗਾ ਕਿਵੇਂ। ਉਹਨਾਂ ਨੇ ਖਜ਼ਾਨੇ ਦੀ ਗੱਲ ਨਹੀਂ, ਆਮ ਲੋਕਾਂ ਦੀ ਗੱਲ ਕੀਤੀ ਗਈ ਹੈ।
ਜੀ
ਉਹਨਾਂ ਨੇ ਕਿਹਾ ਕਿ ਬਜਟ ਦੇ ਵਿੱਚ ਜਿਸ ਤਰ੍ਹਾਂ ਆਮ ਲੋਕਾਂ ਨੂੰ ਕੰਸੈਸ਼ਨ, ਰਿਆਇਤਾਂ ਦਿੱਤੀਆਂ ਗਈਆਂ, ਬਜ਼ੁਰਗਾਂ ਦੇ ਲਈ ਟੈਕਸ ਦੀ ਛੋਟ ਵਧਾਈ ਗਈ ਹੈ, ਆਮ ਲੋਕਾਂ ਲਈ ਛੋਟ ਦੀ ਗੱਲ ਹੈ। ਇੱਦਾਂ ਹੀ ਕਿਸਾਨਾਂ ਦੀ ਗੱਲ ਕਰ ਰਿਹਾ ਕਿ ਕਿਸਾਨਾਂ ਲਈ ਸਿੰਚਾਈ ਦੀਆਂ ਬੇਸ਼ੱਕ ਪੁਰਾਣੀ ਸਕੀਮ ਹੈ, ਉਹਨੂੰ ਨਵੇਂ ਢੰਗ ਨਾਲ ਪੇਸ਼ ਕੀਤਾ ਗਿਆ, ਉਹਦੇ 'ਚ ਵੀ ਛੋਟ ਦੀ ਗੱਲ ਕੀਤੀ ਗਈ ਹੈ। ਫਿਰ ਕ੍ਰੈਡਿਟ ਕਾਰਡ ਜਿਹੜਾ ਕਿਸਾਨਾਂ ਦਾ, ਉਹਦੀ ਲਿਮਟ ਵਧਾ ਕੇ 5 ਲੱਖ ਕਰ, ਹਾਲਾਂਕਿ ਹੈ ਤਾਂ ਕਰਜ਼ੇ ਵਾਲੀ ਗੱਲ ਹੀ ਹੈ। ਇੱਦਾਂ ਕੋਈ ਦਾਲਾਂ ਹੋਰ ਸਕੀਮਾਂ ਇੱਦਾਂ ਲਿਆਂਦੀਆਂ ਗਈਆਂ, ਕਾਰੋਬਾਰੀਆਂ ਦੇ ਕੋਈ ਲਾਭ ਦੀ ਗੱਲ ਕੀਤੀ ਗਈ ਹੈ। ਪਰ ਫੋਕਸ ਇਹ ਰੱਖਿਆ ਗਿਆ ਕਿ ਬਜਟ ਜਿਹੜਾ ਹੈਗਾ ਮਿਡਲ ਵਰਗ, ਜਿਹੜਾ ਸਧਾਰਨ, ਜਿਹੜਾ ਮੱਧ ਵਰਗ ਜਿਹਨੂੰ ਕਹਿੰਦੇ ਆਪਾਂ, ਉਹਦੇ ਤੇ ਜ਼ਿਆਦਾ ਫੋਕਸ ਰੱਖਿਆ ਗਿਆ ਕਿ ਉਹਦੀ ਆਮਦਨ ਕਿਵੇਂ ਵੱਧ ਸਕਦੀ ਹੈ, ਕਿ ਟੈਕਸ ਤੋਂ ਛੋਟ ਕਿਵੇਂ ਜਿਹੜੀ ਮਿਲ ਸਕਦੀ ਹੈ।
ਜੀ,
ਇਹ ਤਾਂ ਹੈ ਸਰਕਾਰ ਦਾ ਨਜ਼ਰੀਆ। ਦੂਜੇ ਪਾਸੇ ਆਪਾਂ ਵਿਰੋਧੀ ਧਿਰਾਂ ਦੀ ਗੱਲ ਕਰੀਏ ਤਾਂ ਵਿਰੋਧੀ ਧਿਰਾਂ ਦੇ ਸਭ ਤੋਂ ਪਹਿਲਾਂ ਆਪਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੇ ਕਮੈਂਟਸ ਹੀ ਲੈ ਲੈਂਦੇ ਹਾਂ। ਉਹਨਾਂ ਨੇ ਸਾਫ਼ ਤੌਰ ਤੇ ਬਜਟ ਦੇ ਫੌਰੀ ਬਾਅਦ ਜਿਹੜਾ ਕਮੈਂਟ ਕੀਤਾ, ਉਹਨਾਂ ਦਾ ਕਹਿਣਾ ਜਿਹੜਾ ਬਜਟ ਹੈ ਇਹ ਚੋਣ ਮੁਖੀ ਹੈ। ਚੋਣ ਮੁਖੀ ਕਿਉਂ ਕਿਹਾ ਉਹਨਾਂ ਨੇ? ਕਿ ਦਿੱਲੀ ਦੇ ਵਿੱਚ ਦੇਖੋ ਹੋਰ ਕੋਈ ਦਿਨਾਂ ਤੱਕ, ਜਾਣੀ ਕਿ 5 ਫਰਵਰੀ ਨੂੰ ਵੋਟਾਂ ਪੈਣੀਆਂ, ਵੋਟਾਂ ਤੋਂ ਐਨ ਪਹਿਲਾਂ ਮੌਕੇ ਦੇ ਉੱਤੇ ਲਿਆ ਕੇ ਬਜਟ ਜਿਹੜਾ ਦਿੱਤਾ ਗਿਆ, ਜਿਹਦੇ 'ਚ ਆਪਾਂ ਗੱਲ ਕਰਦੇ ਹਾਂ ਕਿ ਆਮ ਲੋਕਾਂ ਨੂੰ ਟੈਕਸ ਤੋਂ ਕੰਸੈਸ਼ਨ ਹੈ, ਰਿਆਇਤ ਹੈ, ਤੇ ਇਹਦਾ ਸਿੱਧੇ ਤੌਰ ਤੇ ਵੋਟਰਾਂ ਨੂੰ ਪ੍ਰਭਾਵਿਤ ਕਰਨ ਵਾਲੀ ਗੱਲ। ਸੋ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਆ ਕਿ ਬਜਟ ਜਿਹੜਾ ਹੈਗਾ ਇਲੈਕਸ਼ਨ ਦੇ ਮੌਕੇ ਦੇ ਉੱਤੇ ਲਿਆਂਦਾ ਹੈ, ਇੱਦਾਂ ਹੀ ਹੋਰ ਸੂਬਿਆਂ 'ਚ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਹੋਣੀਆਂ ਉਹਨਾਂ ਨੂੰ ਪ੍ਰਭਾਵਿਤ ਕਰੇਗਾ। ਘੱਟੋ ਘੱਟ ਦਿੱਲੀ ਤੋਂ ਬਾਅਦ ਤਾਂ ਪੇਸ਼ ਕੀਤਾ ਜਾ ਸਕਦਾ ਸੀ, ਬਾਅਦ ਦੇ ਵਿੱਚ ਕਿ ਇਲੈਕਸ਼ਨ ਨਿਕਲ ਜਾਂਦੀਆਂ। ਇੱਕ ਗੱਲ। ਦੂਜੀ ਗੱਲ ਇਹਦੇ 'ਚ ਪੰਜਾਬ ਦਾ ਨਜ਼ਰੀਆ, ਪੰਜਾਬ ਦੇ ਨਜ਼ਰੀਏ ਤੇ ਵੀ ਜੇ ਆਪਾਂ ਆਮ ਆਦਮੀ ਦੀ ਗੱਲ ਕਰੀਏ ਤਾਂ ਵਿੱਤ ਮੰਤਰੀ ਵੱਲੋਂ ਵੀ ਫੌਰੀ ਬਾਅਦ 'ਚ ਜਿਹੜੇ ਪੰਜਾਬ ਦੇ ਵਿੱਤ ਮੰਤਰੀ ਮੈਂ ਉਹਨਾਂ ਦਾ ਕੱਲ੍ਹ ਜ਼ਿਕਰ ਕਰ ਰਿਹਾ ਹਰਪਾਲ ਚੀਮਾ, ਉਹਨਾਂ ਨੇ ਮੀਡੀਆ ਨੂੰ ਸੰਬੋਧਨ ਕੀਤਾ। ਉਹਨਾਂ ਨੇ ਕਿਹਾ ਕਿ ਦੇਖੋ ਪੰਜਾਬ ਦੇ ਨਾਲ ਧੱਕਾ ਕੀਤਾ ਗਿਆ, ਵਿਤਕਰਾ ਕੀਤਾ ਗਿਆ। ਉਚੇਚੇ ਤੌਰ ਤੇ ਉਹਨਾਂ ਨੇ ਪ੍ਰਧਾਨ ਮੰਤਰੀ ਦਾ ਜ਼ਿਕਰ ਕੀਤਾ। ਕਹਿੰਦੇ ਪ੍ਰਧਾਨ ਮੰਤਰੀ ਕਹਿੰਦੇ ਕਿ ਮੈਂ ਪੰਜਾਬ ਦਾ ਬੜਾ ਹਿਤੈਸ਼ੀ ਹਾਂ, ਮੈਂ ਜਦੋਂ ਪਾਰਟੀ 'ਚ ਕੰਮ ਕਰਦਾ ਸੀ ਪੰਜਾਬ 'ਚ ਬੜੇ ਥਾਵਾਂ ਤੇ ਆ ਕੇ ਰਹਿੰਦਾ ਰਿਹਾ, ਮੈਂ ਪੁਰਾਣੇ ਲੋਕਾਂ ਨੂੰ ਜਾਣਦਾ।
ਪਰ ਕਹਿੰਦੇ ਜਦੋਂ ਬਜਟ ਆਉਂਦਾ, ਮੈਂ ਕਈ ਕਹਿੰਦੇ ਬਜਟ ਦੇਖ ਚੁੱਕਾ ਹਾਂ, ਤਾਂ ਪੰਜਾਬ ਨਾਲ ਹਰ ਵਾਰ ਵਿਤਕਰਾ ਹੀ ਹੁੰਦਾ ਹੈ, ਪੰਜਾਬ ਦੇ ਭਲੇ ਦੀ ਕੋਈ ਗੱਲ ਨਹੀਂ ਹੁੰਦੀ। ਉਹਨਾਂ ਨੇ ਗਿਣਾਈ ਗੱਲ ਕਿ ਕੁਝ ਸਮਾਂ ਪਹਿਲਾਂ ਜਦੋਂ ਬਜਟ ਆ ਰਿਹਾ ਸੀ, ਉਸ ਤੋਂ ਪਹਿਲਾਂ ਕੇਂਦਰੀ ਵਿੱਤ ਮੰਤਰੀ ਵੱਲੋਂ ਜੈਪੁਰ ਦੇ ਵਿੱਚ ਦੇਸ਼ ਦੇ ਜਿਹੜੇ ਵਿੱਤ ਮੰਤਰੀ ਉਹਨਾਂ ਦੀ ਮੀਟਿੰਗ ਕਾਲ ਕੀਤੀ ਗਈ। ਉਹ ਮੀਟਿੰਗ ਕਹਿੰਦੇ ਪੰਜਾਬ ਵਾਲਿਆਂ ਨੇ ਆਪਣੇ ਕਈ ਪ੍ਰੋਜੈਕਟਾਂ ਦੀ ਗੱਲ ਕੀਤੀ। For example Chandigarh Rajpura rail link ਜਿਹੜਾ ਰੇਲ ਲਿੰਕ ਨੂੰ ਜੋੜਨ ਦੀ ਗੱਲ ਕੀਤੀ ਗਈ। ਇਸੇ ਤਰੀਕੇ ਨਾਲ ਜਿਹੜੇ ਹੈਗੇ ਕਿਸਾਨਾਂ ਦੀ ਗੱਲ ਕੀਤੀ ਗਈ, ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਪਿਆ ਉਹਦੀ ਗੱਲ ਕੀਤੀ ਗਈ। ਖਾਸ ਤੌਰ ਤੇ ਜਿਹੜੇ ਬਾਰਡਰ ਡਿਸਟ੍ਰਿਕਟ, ਉਹ ਕਹਿੰਦੇ ਕਿ ਇੰਨਾ ਲੰਬਾ ਚੌੜਾ ਬਾਰਡਰ ਜਿਹੜਾ ਪਾਕਿਸਤਾਨ ਨਾਲ ਲੱਗਦਾ ਔਰ ਪਾਕਿਸਤਾਨ ਹਮੇਸ਼ਾ ਸ਼ਰਾਰਤਾਂ ਕਰਦਾ ਰਹਿੰਦਾ ਸਾਡੇ ਮੁਲਕ ਲਈ, ਤੇ ਉਹਦੇ ਬਾਰਡਰ ਨੂੰ ਸੁਰੱਖਿਅਤ ਕਰਨ ਦੇ ਲਈ ਅਸੀਂ ਬਹੁਤ ਸਾਰੀਆਂ ਸਕੀਮਾਂ ਲਿਆਂਦੀਆਂ ਸੀ, ਵਿਕਾਸ ਦੀਆਂ ਸਕੀਮਾਂ ਲਿਆਂਦੀਆਂ ਸੀ। ਘੱਟੋ ਘੱਟ 4 ਜ਼ਿਲ੍ਹਿਆਂ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਹੀ ਕੋਈ ਕੰਸੈਸ਼ਨ ਰਿਆਇਤਾਂ ਦੇ ਕੇ ਇੰਡਸਟਰੀ ਲਗਾਈ ਜਾ ਸਕਦੀ ਸੀ। ਨਾ ਤਾਂ 4 ਜ਼ਿਲ੍ਹਿਆਂ ਦੀ ਕੋਈ ਗੱਲ ਹੈ, ਨਾ ਕਹਿੰਦੇ ਬਾਰਡਰ ਦੀ ਗੱਲ ਹੈਗੀ ਹੈ, ਨਾ ਪੰਜਾਬ ਨੂੰ ਕੋਈ ਵਿਸ਼ੇਸ਼ ਪੈਕੇਜ ਦਿੱਤਾ ਗਿਆ, ਨਾ ਕਿਸਾਨਾਂ ਲਈ ਕੁਝ ਕੀਤਾ ਗਿਆ। ਸਾਫ਼ ਤੌਰ ਤੇ ਉਹਨਾਂ ਦਾ ਕਹਿਣਾ ਕਿ ਪੰਜਾਬ ਨਾਲ ਧੱਕਾ ਹੀ ਕੀਤਾ ਗਿਆ, ਵਿਤਕਰਾ ਕੀਤਾ ਗਿਆ। ਉਹ ਤਾਂ ਕਹਿੰਦੇ ਕਿ ਪੰਜਾਬ ਦਾ ਦੋਖੀ ਜਾਂ ਵਿਰੋਧੀ ਬਜਟ ਹੈ, ਵਿੱਤ ਮੰਤਰੀ ਕਹਿ ਰਿਹਾ ਔਰ ਪੰਜਾਬ ਦੇ ਮੁੱਖ ਮੰਤਰੀ ਕਹਿ ਰਿਹਾ। ਆਪਾਂ ਹੋਰ ਇੱਕ ਵਿਰੋਧੀ ਧਿਰ, ਉਹ ਪੰਜਾਬ ਦੀ ਵਿਰੋਧੀ ਧਿਰ, ਆਪਾਂ ਉਹਦੀ ਗੱਲ ਵੀ ਕਰ ਲਈਏ, ਉਹ ਹੈ congress ਪਾਰਟੀ। congress ਪਾਰਟੀ ਦਿੱਲੀ 'ਚ ਵੀ ਇਲੈਕਸ਼ਨ ਲੜ ਰਹੀ ਹੈ ਤੇ ਪੰਜਾਬ 'ਚ ਆਪਾਂ ਨੂੰ ਪਤਾ ਹੀ ਹੈ ਕਿ ਮੁੱਖ ਵਿਰੋਧੀ ਧਿਰ ਹੈ। ਪੰਜਾਬ ਦੀ ਜਿਹੜੀ ਵਿਰੋਧੀ ਧਿਰ ਹੈ congress, ਉਸ ਦਾ ਵੀ ਨਜ਼ਰੀਆ ਇਹੀ ਹੈ ਕਿ ਬਜਟ ਦੇ ਵਿੱਚ ਪੰਜਾਬ ਨੂੰ ਅਣਗੌਲਿਆ ਕੀਤਾ ਗਿਆ। ਇੱਕ ਹੋਰ ਵਿਰੋਧੀ ਧਿਰ, ਆਪਾਂ ਉਹਦਾ ਜ਼ਿਕਰ ਨਾ ਕਰੀਏ ਤਾਂ ਜ਼ਿਆਦਤੀ ਹੋਏਗੀ, ਉਹ ਹੈ ਸ਼੍ਰੋਮਣੀ akalidal. ਸ਼੍ਰੋਮਣੀ akalidal ਦਾ ਇੱਕੋ ਇੱਕ ਇਕਲੌਤੀ ਪਾਰਲੀਮੈਂਟ ਮੈਂਬਰ ਹੈ ਬੀਬਾ ਹਰਸਿਮਰਤ ਬਾਦਲ। ਬੀਬਾ ਹਰਸਿਮਰਤ ਬਾਦਲ ਨੇ ਵੀ ਬਜਟ ਤੋਂ ਐਨ ਬਾਅਦ ਕਿਹਾ ਕਿ ਪੰਜਾਬ ਦੀ ਅਣਦੇਖੀ ਕੀਤੀ ਗਈ ਹੈ। ਸੋ ਪੰਜਾਬੀ ਦਾ ਸਾਰੇ, ਚਾਹੇ akalidal ਹੋਵੇ, congress ਹੋਵੇ, ਆਪ ਵਾਲੇ ਹੋਣ, ਭਾਜਪਾ ਵਾਲਿਆਂ ਦੀ ਆਪਾਂ ਗੱਲ ਨਹੀਂ ਕਰ ਸਕਦੇ, ਕੋਈ ਭਾਜਪਾ ਕੇਂਦਰ 'ਚ ਹਾਕਮ ਧਿਰ ਹੈ, ਉਹ ਸਾਰਿਆਂ ਨੇ ਕਿਹਾ ਕਿ ਪੰਜਾਬ ਨਾਲ ਅਣਦੇਖੀ ਹੋਈ ਹੈ, ਪੰਜਾਬ ਨਾਲ ਧੱਕਾ ਹੋਇਆ ਹੈ, ਇਸ ਬਜਟ 'ਚ ਪੰਜਾਬ ਨੂੰ ਕੁਝ ਨਹੀਂ ਮਿਲਿਆ। ਦੂਜੇ ਪਾਸੇ ਕੇਂਦਰ ਦਾ ਜ਼ਰੂਰ ਹੈ, ਪ੍ਰਧਾਨ ਮੰਤਰੀ ਕਹਿ ਰਿਹਾ ਹੈ, ਇਸੇ ਤਰੀਕੇ ਨਾਲ ਜੇਪੀ ਨੱਡਾ ਕਹਿ ਰਿਹਾ, ਹੋਰ ਜਿਹੜੇ ਕੇਂਦਰ ਦੇ ਆਗੂ ਹੈ ਭਾਜਪਾ ਦੇ ਮੰਤਰੀ, ਉਹ ਬੱਲੇ ਬੱਲੇ ਕਰ ਰਿਹਾ ਕਿ ਪਹਿਲੀ ਵਾਰ ਹੈ ਕਿ ਆਮ ਲੋਕਾਂ ਨੂੰ ਬੜੇ ਕੰਸੈਸ਼ਨ, ਬੜੀਆਂ ਰਿਆਇਤਾਂ ਦਿੱਤੀਆਂ ਗਈਆਂ। ਸੋ ਦੋ ਨਜ਼ਰੀਏ ਹੈ, ਭਾਜਪਾ ਦਾ ਨਜ਼ਰੀਆ ਹੋਰ ਹੈ, ਪੰਜਾਬ ਦੀ ਲੀਡਰਸ਼ਿਪ ਦਾ ਨਜ਼ਰੀਆ ਡਿਫਰੈਂਟ ਹੈ। ਇਹ ਤੋਂ ਇਲਾਵਾ ਇੱਕ ਤੇ ਹੋਰ ਹੈ ਜਿਹੜੀ ਕਿਸਾਨੀ ਕਹਿੰਦੇ, ਆਪਾਂ ਉਸ ਮੁੱਦੇ ਤੇ ਵੀ ਗੱਲ ਕਰਾਂਗੇ। ਜੀ ਪ੍ਰਭ।
ਜੀ ਜੀ ਸਿੱਧੂ ਸਾਹਿਬ, ਇਹ ਤਾਂ ਹੋ ਗਈ ਗੱਲ ਉਸ ਵਰਗ ਦੀ। ਜੇ 12 ਲੱਖ ਰੁਪਏ ਦੀ ਗੱਲ ਕਰੀਏ ਤਾਂ ਉਹ ਵਰਗ ਹੈ ਜਿਹੜਾ ਲਗਭਗ ਲੱਖ ਰੁਪਏ ਇੱਕ ਮਹੀਨੇ ਦਾ ਕਮਾ ਰਿਹਾ ਹੈ। ਉਸ ਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਉਹ ਬਿਹਤਰ ਮਿਡਲ ਵਰਗ ਹੈ, ਕਿਉਂਕਿ ਮਿਡਲ ਵਰਗ ਵੀ ਕਈ ਤਰ੍ਹਾਂ ਦੇ ਨੇ, ਇੱਕ ਬਹੁਤ ਹੇਠਲੇ ਪੱਧਰ ਦਾ, ਇੱਕ ਉੱਪਰਲੇ ਪੱਧਰ ਦਾ। ਪਰ ਇਸ ਦੇ ਦੌਰਾਨ ਗੱਲ ਕਰੀਏ ਕਿਸਾਨਾਂ ਦੀ, ਉਹ ਕਿਸਾਨ ਜਿਹੜੇ ਕਿ ਬਹੁਤ ਮੱਧ ਵਰਗ ਤੋਂ ਹੇਠਾਂ ਨੇ, ਸਾਰੇ ਕਿਸਾਨ ਜਿਹੜੇ ਇਸ ਸਮੇਂ ਧਰਨਿਆਂ ਦੇ ਉੱਪਰ ਬੈਠੇ ਨੇ, ਜਿਨ੍ਹਾਂ ਦੀ ਸੁਣਵਾਈ ਨਹੀਂ ਹੋ ਰਹੀ, ਨਾ ਤਾਂ ਉਹਨਾਂ ਕਿਸਾਨਾਂ ਬਾਰੇ ਖਾਸ ਕੁਝ ਕਿਹਾ ਗਿਆ। ਹਾਲਾਂਕਿ ਬਿਹਾਰ ਦੇ ਕਿਸਾਨਾਂ ਨੂੰ ਤਾਂ ਕਾਫੀ ਕੁਝ ਮਿਲਿਆ ਇਸ ਵਾਰ, ਪਰ ਦੂਜੇ ਪਾਸੇ ਜੀ, ਬੇਸਿਕ ਨੀਡ ਦੂਜੇ ਪਾਸੇ ਹੈ ਇੱਕ ਹਸਪੀਟਲ, ਸਿਹਤ ਸਹੂਲਤ, ਦੂਜੇ ਪਾਸੇ ਬੇਸਿਕ ਪੱਧਰ ਦੀ ਐਜੂਕੇਸ਼ਨ ਹੈ, ਜਿਵੇਂ ਸਕੂਲੀ ਐਜੂਕੇਸ਼ਨ ਦੀ ਗੱਲ ਕਰੀਏ, ਕਾਲਜ ਪੱਧਰ ਦੇ ਐਜੂਕੇਸ਼ਨ ਦੀ ਗੱਲ ਕਰੀਏ, ਸਿਰਫ ਇੱਕ ਮੈਡੀਕਲ ਸਟਰੀਮ ਨੂੰ ਹਟਾ ਕੇ।
ਇਲੈਕਸ਼ਨ ਆਣੀ ਹੈ ਨਾ, ਇਲੈਕਸ਼ਨ ਜੀ ਜੀ
ਸੋ ਇਹਨਾਂ ਬੇਸਿਕ ਚੀਜ਼ਾਂ ਬਾਰੇ ਨਾ ਬਜਟ 'ਚ ਕੋਈ ਗੱਲ ਹੋਈ ਹੈ ਤੇ ਨਾ ਗੱਲ ਪੰਜਾਬ ਦੀ ਹੋਈ ਹੈ ਇਸ ਬਜਟ ਦੇ ਵਿੱਚ। ਜੀ
ਬਿਲਕੁਲ, ਜਦੋਂ ਆਪਾਂ ਆਮ ਲੋਕਾਂ ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਸਹੂਲਤਾਂ ਦੇਣ ਦੀ ਗੱਲ ਕਰਦੇ ਹਾਂ, ਉਹਦੇ 'ਚ ਮੇਨ ਸਹੂਲਤਾਂ ਕੀ ਹੁੰਦੀਆਂ? ਐਜੂਕੇਸ਼ਨ ਦੀ ਗੱਲ ਹੈ, ਸਿਹਤ ਦੀ ਗੱਲ ਤੇ ਇੱਕ ਹੈ ਕਿਸਾਨੀ ਧਿਰ। ਆਪਾਂ ਪਹਿਲਾਂ ਕਿਸਾਨੀ ਦੀ ਵੀ ਜੇ ਗੱਲ ਕਰੀਏ, ਦੇਖੋ ਕਿਸਾਨੀ ਪਿਛਲੇ ਲੰਬੇ ਸਮੇਂ ਤੋਂ ਦਿੱਲੀ ਦੇ ਅੰਦੋਲਨ ਤੋਂ ਲੈ ਕੇ ਹੁਣ ਤੱਕ ਵੀ ਆਪਣੇ ਘਰਾਂ 'ਚ ਨਹੀਂ ਗਏ, ਸੜਕਾਂ ਤੇ ਬੈਠੇ ਹੈ। ਕੋਈ ਸ਼ੰਭੂ ਬਾਰਡਰ ਤੇ ਬੈਠਾ ਹੈ, ਕੋਈ ਖਨੌਰੀ ਬਾਰਡਰ ਤੇ ਬੈਠਾ ਹੈ, ਜਿਹੜੇ ਦੋਨਾਂ ਬਾਰਡਰਾਂ ਤੇ ਨਹੀਂ ਬੈਠੇ, ਕੋਈ ਮੋਗਾ ਪੰਚਾਇਤ 'ਚ ਹੈ, ਕੋਈ ਪਾਣੀਪਤ ਦੀ ਪੰਚਾਇਤ 'ਚ ਹੈ। ਯਾਨੀ ਕਿਸਾਨ ਜਿਹੜਾ ਵੱਡੀ ਪੱਧਰ ਤੇ ਲੜਾਈ ਲੜ ਰਿਹਾ।
ਹੂੰ
ਸਰਕਾਰ ਵੱਲੋਂ ਦਾਅਵਾ ਜ਼ਰੂਰ ਦਿੱਤਾ ਗਿਆ ਕਿ ਅਸੀਂ ਦੇਖੋ ਜੀ ਦਾਲਾਂ ਦੀ ਗੱਲ ਕੀਤੀ ਹੈ, ਇੱਦਾਂ ਜਿਹੜੀ ਹੈਗੀ ਕੋਈ ਹੋਰ ਸਕੀਮਾਂ ਦੀ ਗੱਲ ਕੀਤੀ ਹੈ, ਪਰ ਉਸ ਸਕੀਮਾਂ ਦੇ ਕੋਈ ਵੇਰਵੇ ਨਹੀਂ ਕਿ ਕਿਸ ਕਦਰ ਕਿਸਾਨ ਦੀ ਆਮਦਨ ਵਧੇਗੀ, ਉਹਦੇ ਨਾਲ ਸਥਿਤੀ ਸਪਸ਼ਟ ਨਹੀਂ ਹੁੰਦੀ।
ਜੀ
ਹੁਣ ਕਿਸਾਨਾਂ ਕਹਿੰਦਾ ਜਿਹੜਾ ਸਿੱਧੇ ਤੌਰ ਤੇ ਜਿਹੜਾ ਵੇਰਵਾ ਹੈ ਉਹ MSP ਦੀ ਗੱਲ ਸੀ। MSP ਦੇ ਮੁੱਦੇ ਤੇ ਬਜਟ ਬਿਲਕੁਲ ਚੁੱਪ ਹੈ, ਕੋਈ ਜ਼ਿਕਰ ਤੱਕ ਨਹੀਂ ਕੀਤਾ ਗਿਆ। ਪੰਜਾਬ ਦੇ ਵਿੱਤ ਮੰਤਰੀ ਵੀ ਕਹਿ ਰਹੇ ਤੇ ਕਿਸਾਨ ਵੀ ਪੰਜਾਬ ਦੇ ਇਹ ਗੱਲ ਕਹਿ ਰਿਹਾ।
ਹੂੰ
ਉਹ ਕੀ ਕਹਿ ਰਿਹਾ ਕਿ ਦੇਖੋ ਜਦੋਂ ਆਪਾਂ ਗੱਲ ਕਰਦੇ ਹਾਂ ਫਸਲਾਂ ਦੀ, ਕਣਕ ਤੇ ਜਿਹੜਾ ਝੋਨਾ ਹੈ ਉਹਦੇ ਫਸਲੀ ਚੱਕਰ ਚੋਂ ਕੱਢਣ ਲਈ ਫਸਲੀ ਵਿਭਿੰਨਤਾ ਦੀ ਲੋੜ ਹੈ। ਫਸਲੀ ਵਿਭਿੰਨਤਾ ਲਈ ਵੱਖਰੇ ਤੌਰ ਤੇ ਬਜਟ ਰੱਖਣ ਦੀ ਲੋੜ ਸੀ। ਫਸਲੀ ਵਿਭਿੰਨਤਾ ਬਾਰੇ ਬਜਟ 'ਚ ਕੋਈ ਇੱਦਾਂ ਦਾ ਜ਼ਿਕਰ ਨਹੀਂ ਕੀਤਾ ਗਿਆ ਕਿ ਜੇ ਕਣਕ ਜਾਂ ਝੋਨੇ ਦੇ ਫਸਲੀ ਚੱਕਰ ਚੋਂ ਕੱਢਣਾ ਤੇ ਇਹਦੇ ਲਈ ਕੀ ਇੰਤਜ਼ਾਮ ਹੋ ਸਕਦੇ ਆ, ਹੋਰਾਂ ਫਸਲਾਂ ਲਈ MSP ਦਿੱਤੀ ਜਾਏਗੀ ਜਾਂ ਕੀ ਰਿਆਇਤਾਂ ਦਿੱਤੀਆਂ ਜਾਣਗੀਆਂ, ਕਿਉਂਕਿ MSP ਦੇ ਮੁੱਦੇ ਤੇ ਕੇਂਦਰ ਨੇ ਚੁੱਪ ਕੀਤੀ ਵੀ ਹੈ, ਚੁੱਪ ਵੱਟੀ ਵੀ ਹੈ। ਇਸ ਕਰਕੇ ਫਸਲੀ ਵਿਭਿੰਨਤਾ ਬਾਰੇ ਵੀ ਕੋਈ ਗੱਲ ਨਹੀਂ ਹੋਈ। ਹੁਣ ਮੁੱਖ ਮੁੱਦਾ ਇੱਕ ਹੋਰ ਆ ਕਿਸਾਨੀ ਨਾਲ ਇਸ ਦਾ ਜੁੜਿਆ ਹੋਇਆ, ਜਿਹਦੇ ਨਾਲ ਪੰਜਾਬ ਨੂੰ ਵੀ ਹਰ ਸਾਲ ਭੰਡਿਆ ਜਾਂਦਾ ਹੈ, ਕਿਸਾਨਾਂ ਨੂੰ ਭੰਡਿਆ ਜਾਂਦਾ, ਲਾਲਾ ਲਾਲਾ ਹੋ ਜਾਂਦੀ ਹੈ ਪਰਾਲੀ। ਜਿਉਂ ਹੀ ਝੋਨੇ ਦੀ ਪਰਾਲੀ ਨੂੰ ਅੱਗਾਂ ਲੱਗਦੀਆਂ, ਸਿੱਧੇ ਤੌਰ ਤੇ ਇਹੀ ਆਉਂਦਾ, ਦੇਖੋ ਜੀ ਪੰਜਾਬ ਨੇ ਵਾਤਾਵਰਨ ਪ੍ਰਦੂਸ਼ਿਤ ਕਰਤਾ, ਬਰਬਾਦ ਕਰਤਾ ਇਸ ਮੁਲਕ ਦਾ ਵਾਤਾਵਰਨ ਜਿਹੜਾ ਹੈਗਾ। ਹੁਣ ਜਦੋਂ ਆਪਾਂ ਬਜਟ ਦੀ ਗੱਲ ਕਰ ਰਹੇ ਤਾਂ ਬਜਟ ਬਿਲਕੁਲ ਸਾਇਲੈਂਟ ਹੈ। ਪ੍ਰਦੂਸ਼ਣ ਦੇ ਬਾਰੇ ਚ ਇੱਕ ਨਵਾਂ ਪੈਸਾ ਨਹੀਂ ਰੱਖਿਆ ਗਿਆ ਕਿ ਕਿਸਾਨ ਜੇ ਉਹਨਾਂ ਨੇ ਪਰਾਲੀ ਨੂੰ ਅੱਗਾਂ ਨਹੀਂ ਲਾਉਣੀ ਵੀ ਆਰਥਿਕ ਤੌਰ ਤੇ ਕੀ ਮਦਦ ਕਰੋਗੇ ਉਹਨਾਂ ਦੀ। ਕਿਸਾਨ ਲੰਮੇ ਸਮੇਂ ਤੋਂ, ਪਿਛਲੇ ਸਮੇਂ ਤੋਂ ਕਹਿੰਦੇ ਕਿ ਅਸੀਂ ਖੁਦ ਨਹੀਂ ਚਾਹੁੰਦੇ। ਕਿਸਾਨ ਤਾਂ ਪਹਿਲਾਂ ਆਪਣੇ ਹੱਥ ਫੂਕਦੇ ਆ ਨਾ, ਫਿਰ ਕਿਸੇ ਤੱਕ ਧੂੰਆਂ ਜਾਏਗਾ। ਜੇ ਕਿਸਾਨਾਂ ਦੇ ਹੱਥ ਫੂਕੇ ਜਾਣਗੇ ਤਾਂ ਹੀ ਧੂੰਆਂ ਨਿਕਲੇਗਾ ਨਾ। ਕਿਸਾਨ ਕੌਣ ਚਾਹੁੰਦਾ ਕਿ ਮੇਰੇ ਹੱਥ ਫੂਕੇ ਜਾਣ? ਉਹਦੇ ਬਚਾਅ ਲਈ ਕਿ ਅੱਗਾਂ ਨਾ ਲੱਗਣ, ਕੋਈ ਰਿਆਇਤ, ਕੋਈ ਕੰਸੈਸ਼ਨ ਨਹੀਂ, ਕੋਈ ਇੱਦਾਂ ਦੀਆਂ ਸਕੀਮਾਂ ਨਹੀਂ ਕਿ ਕਿਸਾਨਾਂ ਨੂੰ ਮਦਦ ਕਰੀ ਜਾਵੇ ਤਾਂ ਕਿ ਉਹਦਾ ਕੋਈ ਹੱਲ ਲੱਭਿਆ ਜਾਵੇ, ਨਾ ਹੀ ਉਹਦੀ ਜਗ੍ਹਾ ਤੇ ਕੋਈ ਵੱਖਰੇ ਪ੍ਰੋਜੈਕਟਾਂ ਦੀ ਗੱਲ ਕੀਤੀ ਗਈ ਹੈ।
ਜੀ
ਸੋ ਪਰਾਲੀ ਪ੍ਰਦੂਸ਼ਣ ਬਾਰੇ ਬਿਲਕੁਲ ਚੁੱਪ ਹੈ। ਜਿੱਥੋਂ ਤੱਕ ਸਵਾਲ ਆ, ਆਪਾਂ ਗੱਲ ਕਰਦੇ ਹਾਂ ਹੈਲਥ ਸਕੀਮ ਦੀ। ਮੈਂ ਕਿਸੇ ਜਿਹੜਾ ਮਾਹਰ ਜਿਹੜੇ ਹੈਗੇ ਆ ਖੇਤੀ ਮਾਮਲਿਆਂ ਨਾਲ ਜਿੱਦਾਂ ਮਾਹਰ ਹੁੰਦੇ ਆ ਤੇ ਸਿਹਤ ਮਾਮਲਿਆਂ ਦੇ ਵਿਸ਼ੇਸ਼ੱਗ ਆ, ਉਹਨਾਂ ਦੀ ਗੱਲ ਸੁਣ ਰਿਹਾ ਸੀ ਕਿ ਪਿਛਲਾ ਜਿਹੜਾ ਬਜਟ ਸੀ ਉਹਦੇ ਨਾਲੋਂ ਵੀ ਇਸ ਬਜਟ ਦੇ ਵਿੱਚ ਜਿਹੜਾ ਹੈਗਾ ਕੋਈ ਖਾਸ ਤਰਜੀਹ ਨਹੀਂ ਦਿੱਤੀ ਗਈ। ਸਿਹਤ ਸੇਵਾਵਾਂ ਲਈ ਵੱਡੀ ਲੋੜ ਹੈ, ਪੰਜਾਬ ਦੇ, ਦੇਸ਼ ਦੇ ਇਨਫਰਾਸਟ੍ਰਕਚਰ ਦੀ ਲੋੜ ਹੈ, ਵੱਡੇ ਹਸਪਤਾਲਾਂ ਦੀ ਲੋੜ ਹੈ। ਫਾਰ ਐਗਜ਼ਾਮਪਲ, ਜੇ ਆਪਾਂ ਪੰਜਾਬ ਦੀ ਗੱਲ ਕਰ ਲਈਏ, ਦੇਖੋ ਪੀਜੀਆਈ ਕਿਸ ਜ਼ਮਾਨੇ 'ਚ ਜਦੋਂ ਪ੍ਰਤਾਪ ਸਿੰਘ ਕੈਰੋਂ ਇੱਥੇ ਚੀਫ ਮਿਨਿਸਟਰ ਰਹੇ ਹੈ, ਨਵੀਂ ਪੀੜ੍ਹੀ ਨੂੰ ਸ਼ਾਇਦ ਬਹੁਤਿਆਂ ਨੂੰ ਪਤਾ ਹੀ ਨਹੀਂ ਹੋਵੇਗਾ ਕਿ ਪੰਜਾਬ ਦੇ ਮੁੱਖ ਮੰਤਰੀ ਕੋਈ ਪ੍ਰਤਾਪ ਸਿੰਘ ਕੈਰੋਂ ਵੀ ਹੋਏ ਹੋਣਗੇ। ਜਿਹੜੇ ਇੰਨਾ ਸਮਾਂ ਨਿਕਲ ਗਿਆ, ਇੱਕ ਪੀਜੀਆਈ 'ਚ ਲੱਖਾਂ ਮਰੀਜ਼ ਉੱਥੇ ਹਿਮਾਚਲ ਦੇ ਆਉਂਦੇ ਆ, ਉੱਥੇ ਜੰਮੂ ਕਸ਼ਮੀਰ ਦੇ ਆਉਂਦੇ ਆ, ਪੰਜਾਬ ਦੇ ਆਉਂਦੇ ਆ, ਹਰਿਆਣਾ ਦੇ ਆਉਂਦੇ ਆ।
ਜੀ
ਉੱਥੇ ਲੋਕਾਂ ਦੀ ਤਰਾਹੀ ਤਰਾਹੀ ਪਈ ਹੁੰਦੀ ਹੈ। ਜਾਣੀ ਪੀਜੀਆਈ ਤੋਂ ਬਾਅਦ ਐਡਾ ਵੱਡਾ ਪ੍ਰੋਜੈਕਟ ਹੁਣ ਪਿਛਲੇ ਦਿਨਾਂ 'ਚ ਆਏ ਜ਼ਰੂਰ ਹੈ, ਪਰ ਉਹ ਇਨਫਰਾਸਟ੍ਰਕਚਰ ਹੈ ਹੀ ਨਹੀਂ, ਲੋਕ ਸਾਰੇ ਪੀਜੀਆਈ ਨੂੰ ਆਉਂਦੇ ਆ। ਸੋ ਇੱਦਾਂ ਦੇ ਵੱਡੇ ਪ੍ਰੋਜੈਕਟ ਲਿਆਉਣ ਦੀ ਲੋੜ ਸੀ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ, ਉਹਨਾਂ ਦੀ ਕੋਈ ਗੱਲ ਨਹੀਂ। ਬੇਸਿਕ ਗੱਲ ਹੈਗੀ ਹੈ ਕਿ ਹਸਪਤਾਲਾਂ ਦੇ ਅੰਦਰ ਮੈਡੀਸਨ ਮੁਹੱਈਆ ਕਰਾਉਣੀਆਂ, ਜਿਹੜਾ ਡਾਕਟਰੀ ਇਲਾਜ ਮੁਹੱਈਆ ਕਰਨਾ, ਇਨਫਰਾਸਟ੍ਰਕਚਰ ਮੁਹੱਈਆ ਕਰਨਾ। ਜੇ ਦੇਸ਼ ਦੇ ਅੰਦਰ ਪਿਛਲੇ ਦਿਨਾਂ 'ਚ ਆਪਾਂ ਸਾਰੇ ਜਾਣਦੇ ਹਾਂ, ਜਦੋਂ ਕਰੋਨਾ ਕਾਲ ਆਇਆ ਤਾਂ ਬੁਨਿਆਦੀ ਸਹੂਲਤਾਂ ਦੀ ਘਾਟ ਕਰਕੇ ਜਿਹੜੇ ਸੈਂਕੜੇ ਲੋਕ ਇਸ ਕਰਕੇ ਮਰ ਗਏ, ਦਮ ਤੋੜ ਗਏ, ਕਿਉਂਕਿ ਸਰਕਾਰੀ ਹਸਪਤਾਲਾਂ ਬੁਨਿਆਦੀ ਸਹੂਲਤਾਂ ਹੀ ਨਹੀਂ ਸੀ। ਹੁਣ ਉਹਨਾਂ ਬੁਨਿਆਦੀ ਸਹੂਲਤਾਂ, ਬੁਨਿਆਦੀ ਇਨਫਰਾਸਟ੍ਰਕਚਰ ਨੂੰ ਕਿਵੇਂ ਡਿਵੈਲਪ ਕੀਤਾ ਜਾਏਗਾ, ਘੱਟੋ ਘੱਟ ਇਹਦੇ ਤੇ ਹਾਈਲਾਈਟਸ ਦੇ ਵਿੱਚ ਕੋਈ ਗੱਲ ਉੱਭਰ ਕੇ ਸਾਹਮਣੇ ਨਹੀਂ ਆ ਰਹੀ। ਸੋ ਉਸ ਪਾਸੇ ਕੋਈ ਧਿਆਨ ਨਹੀਂ ਦਿੱਤਾ ਗਿਆ। ਸਿੱਖਿਆ ਖੇਤਰ ਸਿੱਧੇ ਤੌਰ ਤੇ ਰੁਜ਼ਗਾਰ ਨਾਲ ਜੁੜਦਾ ਹੈ। ਰੁਜ਼ਗਾਰ ਦੇ ਕੇਂਦਰ ਸਰਕਾਰ ਹੋਵੇ, ਸੂਬਿਆਂ ਦੀਆਂ ਸਰਕਾਰਾਂ ਨੂੰ ਬੜੇ ਦਾਅਵੇ ਕਰਦੀਆਂ, ਪਰ ਇਸ ਮੁੱਦੇ ਤੇ ਵੀ ਸਿੱਖਿਆ ਖੇਤਰ ਦੇ ਅੰਦਰ ਵੀ ਸਿਵਾਏ ਇਸ ਦੇ ਕਿ ਕੁਝ ਕਾਲਜ ਜਾਂ ਕੋਈ ਮੈਡੀਕਲ ਕਾਲਜ ਖੁੱਲ੍ਹਣ ਦੀ ਗੱਲ ਕੀਤੀ ਜਾਵੇ, ਬੁਨਿਆਦੀ ਤੌਰ ਤੇ ਸਿੱਖਿਆ ਖੇਤਰ ਨੂੰ ਕਿਵੇਂ ਵਿਕਸਿਤ ਕਰਨਾ, ਕਿਵੇਂ ਸਹੂਲਤਾਂ ਮੁਹੱਈਆ ਕਰਨੀਆਂ। ਸੋ ਦੋ ਵੱਡੀਆਂ ਘਾਟਾਂ ਜਿਨ੍ਹਾਂ ਬਾਰੇ ਕੇਂਦਰ ਨੇ ਜਿਹੜਾ ਬਜਟ ਪੇਸ਼ ਕੀਤਾ ਹੈ, ਉਹਦੇ ਬਾਰੇ ਮੈਂ ਕਹਾਂਗਾ ਜਾਂ ਚੁੱਪ ਹੈ ਜਾਂ ਬਹੁਤ ਘੱਟ ਗੱਲ ਕੀਤੀ ਗਈ ਹੈ ਉਹਦੇ 'ਚ। ਜੀ।
ਜੀ, ਅੱਗੇ ਜੇਕਰ ਆਪਾਂ ਜ਼ਿਕਰ ਕਿਸਾਨਾਂ ਦਾ ਕਰ ਰਹੇ ਹਾਂ ਸਿੱਧੂ ਸਾਹਿਬ, ਜ਼ਿਕਰ ਇਹ ਵੀ ਬਣਦਾ ਹੈ ਕਿ ਲੁਧਿਆਣਾ ਦੇ ਕੋਲ ਕਿਸਾਨ ਨੇ ਜਿਹੜੇ ਉਹ ਬੈਠੇ ਹੋਏ ਧਰਨੇ ਦੇ ਉੱਪਰ, ਧਰਨਾ ਦਿੱਤਾ ਜਾ ਰਿਹਾ, ਇੱਕ ਬਾਇਓਗੈਸ ਪਲਾਂਟ ਦਾ ਵੱਡਾ ਪ੍ਰੋਜੈਕਟ ਲੱਗ ਰਿਹਾ ਉੱਥੇ, ਜਿਸ ਨੂੰ ਕਿ ਕਿਸਾਨ ਨਹੀਂ ਲੱਗਣ ਦੇਣਾ ਚਾਹੁੰਦੇ, ਕਿਉਂਕਿ ਉਹ ਕਹਿੰਦੇ ਕਿ ਇਹਦੇ ਨਾਲ ਜੋ ਪ੍ਰਦੂਸ਼ਣ ਹੋਣਾ ਹੈ ਉਸ ਦੇ ਨਾਲ ਨਾ ਸਾਡੀ ਇਕੱਲੀ ਧਰਤੀ, ਸਾਡਾ ਪਾਣੀ, ਸਾਡੇ ਆਸੇ-ਪਾਸੇ ਦੀ ਹਵਾ ਤੇ ਹੋਰ ਬਹੁਤ ਸਾਰਾ ਨੁਕਸਾਨ ਹੈ ਜਿਹੜਾ ਸਾਡੇ ਇਹਨਾਂ ਪਿੰਡਾਂ ਨੂੰ ਹੋਣਾ, ਸਾਡੇ ਇਸ ਏਰੀਏ ਨੂੰ ਹੋਣਾ, ਨਹੀਂ ਲੱਗਣ ਦੇਣਾ ਚਾਹੁੰਦੇ। ਪਰ ਧਰਨੇ ਦੇ ਦੌਰਾਨ ਕੀ ਹੋਇਆ, ਅੱਜ ਤੜਕਸਾਰ ਪੁਲਿਸ ਪਹੁੰਚੀ, ਪੁਲਿਸ ਨੇ ਕਿਸਾਨ ਚੁੱਕ ਕੇ ਥੋੜ੍ਹਾ ਬਹੁਤ ਲਾਠੀ ਚਾਰਜ ਵੀ ਹੋਇਆ, ਕੁਝ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰਤਾ, ਕਈਆਂ ਨੂੰ ਨਾਲ ਚੁੱਕ ਕੇ ਲੈ ਗਏ। ਸੋ ਇਹ ਲਗਾਤਾਰ ਸਿਲਸਿਲਾ ਨਹੀਂ ਰੁਕ ਰਿਹਾ। ਉਧਰ ਬਠਿੰਡਾ ਦੇ ਵਿੱਚ ਇਹੀ ਕੁਝ ਵਾਪਰਿਆ, ਸੰਗਰੂਰ ਦੇ ਕੋਲ ਪ੍ਰੋਟੈਸਟ ਹੋਈ, ਉੱਥੇ ਇਹੋ ਕੁਝ ਵਾਪਰਿਆ। ਸੋ ਲਗਾਤਾਰ ਕਿਸਾਨਾਂ ਦੇ ਨਾਲ ਇਹ ਰਵੱਈਆ ਅਪਣਾਇਆ ਜਾ ਰਿਹਾ ਹੈ।
ਐਗਜ਼ੈਕਟਲੀ, ਬਿਲਕੁਲ। ਜਿਹੜਾ ਹੈਗਾ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਲੁਧਿਆਣਾ, ਆਪਾਂ ਇਸ ਤੋਂ ਸਾਰੇ ਜਾਣਦੇ ਹਾਂ। ਕੁਝ ਸਮਾਂ ਪਹਿਲਾਂ ਜ਼ੀਰਾ ਦੇ ਵਿੱਚ ਇੱਕ ਸ਼ਰਾਬ ਫੈਕਟਰੀ ਲੈ ਕੇ ਬੜਾ ਵੱਡਾ ਵਿਵਾਦ ਸੀ ਕਿ ਕਿਸ ਤਰ੍ਹਾਂ ਧਰਤੀ ਹੇਠਲਾ ਪਾਣੀ ਜ਼ਹਿਰੀਲਾ ਹੋ ਰਿਹਾ ਹੈ। ਕਿਸਾਨਾਂ ਦਾ ਵੱਡਾ ਦੋਸ਼ ਸੀ ਕਿ ਜਿਹੜੀ ਸ਼ਰਾਬ ਫੈਕਟਰੀ ਹੈ ਉਹ ਜਿਹੜੇ ਕੈਮੀਕਲਸ ਵਾਲਾ ਪਾਣੀ ਹੈਗਾ ਉਹ ਬੋਰ ਦੇ ਰਾਹੀਂ, ਟਿਊਬਵੈੱਲ ਦੇ ਰਾਹੀਂ ਉਹ ਧਰਤੀ ਹੇਠਾਂ ਪਾ ਰਿਹਾ ਤੇ ਜਿਹਦੇ ਨਾਲ ਸਾਰਾ ਧਰਤੀ ਹੇਠਾਂ ਪਾਣੀ ਜ਼ਹਿਰੀਲਾ ਹੋ ਰਿਹਾ, ਪੀਣ ਦੇ ਵੀ ਕਾਬਿਲ ਨਹੀਂ ਰਿਹਾ, ਫਸਲਾਂ ਦੇ ਕਾਬਿਲ ਨਹੀਂ ਰਿਹਾ, ਜਾਨਵਰਾਂ ਦੇ ਪੀਣ ਦੇ ਕੰਮ ਦਾ ਨਹੀਂ ਰਿਹਾ।
ਜੀ
ਪਰ ਕੋਈ ਸੁਣਵਾਈ ਨਹੀਂ। ਲੰਬੇ ਸਮੇਂ ਬਾਅਦ ਜਾ ਕੇ ਕੋਈ ਥੋੜ੍ਹਾ ਬਹੁਤਾ ਜਿਹੜਾ ਬਚ ਬਚਾਅ ਕੀਤਾ ਗਿਆ, ਬੁਨਿਆਦੀ ਤੌਰ ਤੇ ਅਜੇ ਵੀ ਮਾਮਲਾ ਨਿਬੜਦਾ ਨਜ਼ਰ ਨਹੀਂ ਆ ਰਿਹਾ। ਇੱਦਾਂ ਹੀ ਹੁਣ ਜਦੋਂ ਤੁਸੀਂ ਲੁਧਿਆਣੇ ਦੀ ਗੱਲ ਕਰ ਰਹੇ ਹੋ, ਲੁਧਿਆਣੇ ਵਾਲੇ ਲੋਕਾਂ ਨੇ ਜਾਂ ਉੱਥੋਂ ਦੇ ਕਿਸਾਨਾਂ ਦੀ ਆਪਾਂ ਗੱਲ ਕਰਦੇ ਹਾਂ, ਬਿਲਕੁਲ ਉਹਨਾਂ ਨੇ ਕਿਹਾ ਕਿ ਕਿਉਂ ਇੱਦਾਂ ਦਾ ਪ੍ਰੋਜੈਕਟ ਲਿਆ ਜਾਵੇ। ਆਪਾਂ ਲੁਧਿਆਣੇ ਦਾ ਜਦੋਂ ਜ਼ਿਕਰ ਕਰਦੇ ਹਾਂ ਤਾਂ ਬੁੱਢੇ ਨਾਲੇ ਦਾ ਜ਼ਿਕਰ ਕੀਤੇ ਬਗੈਰ ਨਹੀਂ ਰਿਹਾ ਜਾ ਸਕਦਾ। ਬੁੱਢਾ ਨਾਲਾ ਕੀ ਹੈ? ਆਪਾਂ ਜਮਨਾ ਦੀ ਗੱਲ ਕਰਦੇ ਹਾਂ ਨਾ ਕਿ ਜਮਨਾ ਜਿਹੜਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਨੇ ਕਹਿਤਾ ਕਿ ਉਹਦੇ ਜ਼ਹਿਰ ਘੋਲਤੀ, ਜ਼ਹਿਰ ਘੋਲਣੀ ਇੱਕ ਮੁੱਠੀ ਭਰ ਕੇ ਜ਼ਹਿਰ ਸੁੱਟਣਾ ਜ਼ਰੂਰੀ ਨਹੀਂ ਹੁੰਦਾ। ਹੁਣ ਬੁੱਢਾ ਨਾਲਾ ਵੀ ਤਾਂ ਜ਼ਹਿਰ ਹੀ ਘੋਲ ਰਿਹਾ ਨਾ, ਉਹਦੇ 'ਚ ਇੰਨੇ ਕੈਮੀਕਲ, ਇੰਨੇ ਪ੍ਰਦੂਸ਼ਣ, ਇੰਨੀਆਂ ਜ਼ਹਿਰੀਲੀਆਂ ਗੈਸਾਂ ਜਿਹੜੀਆਂ ਉਹ ਬੁੱਢੇ ਨਾਲੇ 'ਚ ਵੱਖ ਵੱਖ ਜਿਹੜੀਆਂ ਹੈਗੀਆਂ ਇੰਡਸਟਰੀ ਵੱਲੋਂ ਸੁੱਟੀਆਂ ਜਾਂਦੀਆਂ, ਉਹ ਜਾ ਕੇ ਸਤਲੁਜ ਮਿਲਦਾ, ਸਤਲੁਜ ਦਾ ਪਾਣੀ ਮਾਲਵੇ ਨੂੰ ਲੱਗਦਾ। ਆਪਾਂ ਸਾਰੇ ਜਾਣਦੇ ਹਾਂ ਕਿਸ ਤਰ੍ਹਾਂ ਮਾਲਵੇ 'ਚ ਕੈਂਸਰ ਦੀ ਬਿਮਾਰੀ ਹੈ। ਇੱਦਾਂ ਫੇਰ ਜਾ ਕੇ ਰਾਜਸਥਾਨ ਵਾਲੇ, ਰਾਜਸਥਾਨ ਦੇ ਗਵਰਨਰ ਨੇ ਪੰਜਾਬ ਦੇ ਗਵਰਨਰ ਨੂੰ ਅਪਰੋਚ ਕੀਤਾ ਕਿ ਸਾਨੂੰ ਬਚਾਓ। ਇਹੀ ਗੱਲ ਲੁਧਿਆਣੇ ਦੇ ਜਿਹੜੇ ਕਿਸਾਨ ਆ ਉਹ ਵੀ ਕਹਿ ਰਹੇ ਆ ਕਿ ਜੇ ਪ੍ਰੋਜੈਕਟ ਲੱਗੇਗਾ ਸਾਡਾ ਧਰਤੀ ਹੇਠਲਾ ਪਾਣੀ ਵੀ ਪ੍ਰਦੂਸ਼ਿਤ ਹੋਏਗਾ, ਸਾਡੀ ਆਬੋ ਹਵਾ ਵੀ ਗੰਦੀ ਹੋਏਗੀ, ਇਸ ਤੋਂ ਬਚਣ ਦੀ ਲੋੜ ਹੈ। ਪਰ ਸਰਕਾਰਾਂ ਸੁਣਨ ਦੀ ਬਜਾਏ ਸਖਤੀ ਤੋਂ ਕੰਮ ਲੈਂਦੀਆਂ। ਕਿਸਾਨਾਂ ਦਾ ਇੱਕ ਮੁੱਦਾ ਨਹੀਂ, ਮਾਨਸਾ ਦੇ ਵਿੱਚ ਜ਼ਮੀਨ ਦਾ ਮਾਮਲਾ ਹੈ, ਸੰਗਰੂਰ 'ਚ ਜ਼ਮੀਨ ਦਾ ਮਾਮਲਾ ਹੈ। ਸੋ ਜਿੱਦਾਂ ਆਪਾਂ ਕਹਿੰਦੇ ਹਾਂ ਕਿ ਕਿਸਾਨ ਤਾਂ ਆਪਣੇ ਮੁੱਦਿਆਂ ਨੂੰ ਲੈ ਕੇ ਵੱਟੋ ਵੱਟ ਤੁਰੇ ਫਿਰਦੇ ਆ, ਕਿਤੇ ਕੋਈ ਅੰਦੋਲਨ, ਕਿਤੇ ਕੋਈ ਲੜਾਈ, ਤੇ ਫਿਰ ਜਿਹੜੇ ਦੋਸ਼ ਹੁੰਦੇ ਆ ਕਿਸਾਨਾਂ ਦੇ ਲੱਗਦੇ ਆ, ਚਾਹੇ ਕੇਂਦਰ ਸਰਕਾਰ ਹੈ ਚਾਹੇ ਸੂਬਾ ਸਰਕਾਰ ਹੈ। ਸੁਹਿਰਦਤਾ ਨਾਲ ਕਿਸਾਨਾਂ ਦੇ ਮਸਲਿਆਂ ਦਾ ਹੱਲ ਕੱਢਣ ਦੀ ਲੋੜ ਹੈ। ਘੱਟੋ ਘੱਟ ਪ੍ਰਦੂਸ਼ਣ ਵਰਗੇ ਮਾਮਲੇ ਤੇ ਤਾਂ ਸਹਿਮਤੀ ਬਣਾਉਣੀ ਚਾਹੀਦੀ ਹੈ, ਤੇ ਤਾਂ ਕਿਸਾਨਾਂ ਦੀ ਜੇਬ 'ਚ ਕੋਈ ਨਹੀਂ ਜਾਣ ਲੱਗਿਆ, ਇਹ ਤਾਂ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਗੱਲ ਕੀਤੀ ਜਾ ਰਹੀ ਹੈ।
ਜੀ
ਜੀ ਪ੍ਰਭ,
ਬਿਲਕੁਲ ਸਿੱਧੂ ਸਾਹਿਬ, ਉਧਰ ਜ਼ਿਕਰ ਕਰਾਂਗੇ ਚੋਣਾਂ ਦਾ। ਦਿੱਲੀ ਚੋਣਾਂ ਦਾ ਕਹਿ ਲਓ ਕਿ ਹੁਣ ਤਾਂ ਬਿਲਕੁਲ ਹੀ ਲਾਗੇ ਨੇ। ਅੱਜ 1 ਫਰਵਰੀ ਹੈ, 5 ਫਰਵਰੀ ਨੂੰ ਚੋਣਾਂ ਹੈ ਤੇ ਉਸ ਤੋਂ ਸਹੀ 48 ਘੰਟੇ ਪਹਿਲਾਂ ਯਾਨੀ ਕਿ 3 ਫਰਵਰੀ ਨੂੰ ਪੂਰਨ ਤੌਰ ਤੇ ਪ੍ਰਚਾਰ ਵੀ ਬੰਦ ਹੋ ਜਾਣਾ। ਪਰ ਇਹਨਾਂ ਦੋ ਦਿਨਾਂ ਦੇ ਵਿੱਚ 1 ਤੇ 2 ਫਰਵਰੀ ਨੂੰ ਪੂਰੀ ਵਾਹ ਜਿਹੜੀ ਉਹ aamadmiparty, congress ਤੇ bjp ਲਾ ਰਹੀ ਹੈ। ਮੁੱਖ ਮੰਤਰੀ ਨੇ ਸਾਡੇ ਭਗਵੰਤ ਮਾਨ, ਉਹ ਵੀ ਉੱਥੇ ਪਹੁੰਚੇ ਹੋਏ ਨੇ। ਅੱਜ ਮਾਧੋਪੁਰ ਦੇ ਵਿੱਚ ਰੋਡ ਸ਼ੋਅ ਉਹਨਾਂ ਨੇ ਕੀਤਾ ਤੇ ਹੋਰ ਵੀ ਸ਼ਾਮ ਤੱਕ ਕਈ ਰੋਡ ਸ਼ੋਅ ਉਹਨਾਂ ਦੇ ਰਹੇ। ਇਸ ਤੋਂ ਇਲਾਵਾ bjp ਵੀ ਕਈ ਤਰ੍ਹਾਂ ਦੀਆਂ ਤਕਨੀਕਾਂ ਵਰਤ ਰਹੀ ਹੈ, ਜਿਸ ਤਰ੍ਹਾਂ ਆਪਾਂ ਜ਼ਿਕਰ ਕੀਤਾ ਕਿ ਇੱਕ ਤਕਨੀਕ ਬਜਟ ਵੀ ਰਿਹਾ ਉਹਨਾਂ ਦਾ। ਸੋ ਕਿਸ ਤਰ੍ਹਾਂ ਦੇਖਦੇ ਹੋ ਚੋਣਾਂ ਨੂੰ?
ਬਿਲਕੁਲ
ਲਗਾਤਾਰ ਕਾਫੀ ਕੁਝ ਸੁਣਨ ਨੂੰ ਮਿਲ ਰਿਹਾ ਇੱਕ ਦੂਜੇ ਦੇ ਮੂੰਹੋਂ ਇੱਕ ਦੂਜੇ ਦੇ ਖਿਲਾਫ। ਜੀ
ਸੁਭਾਵਿਕ ਹੈ ਪ੍ਰਭ। ਦੇਖੋ, ਜਦੋਂ ਇਲੈਕਸ਼ਨ ਆਉਂਦੀਆਂ ਤਾਂ ਦੋਸ਼ ਤਾਂ ਲੱਗਦੇ ਆ, ਹਾਕਮ ਧਿਰ ਉੱਪਰ ਲੱਗਦੇ ਆ, ਵਿਰੋਧੀ ਧਿਰ ਵੱਲੋਂ ਤੇ ਵਿਰੋਧੀ ਧਿਰ ਬਾਰੇ ਹਾਕਮ ਧਿਰ ਦੀ ਗੱਲ। ਹੁਣ ਦਿੱਲੀ ਬਹੁਤ ਵੱਡਾ ਘਮਸਾਨ, ਦੇਸ਼ ਦੀ ਰਾਜਧਾਨੀ ਹੈ, ਮੀਡੀਆ ਬਹੁਤ ਜ਼ਬਰਦਸਤ ਉੱਥੇ ਉਹਦੀ ਕਵਰੇਜ ਕਰ ਰਿਹਾ, ਕੋਈ ਵੀ ਕੋਈ ਗੱਲ ਕਹਿੰਦਾ ਉਹਦਾ ਨੋਟਿਸ ਲਿਆ ਜਾਂਦਾ। ਹੁਣ ਪਿਛਲੇ ਦਿਨਾਂ 'ਚ ਦੋਸ਼ਾਂ ਦੀ ਝੜੀ ਲੱਗ ਗਈ, ਦੇਖੋ ਜਮਨਾ ਦੇ ਪਾਣੀ ਦਾ ਕਾਨੂੰਨ ਨਹੀਂ ਬਖਸ਼ਿਆ ਗਿਆ।
ਜੀ
ਇੱਕ ਧਿਰ ਕਹਿੰਦੀ ਜਿਹਦਾ ਆਪਾਂ ਜ਼ਿਕਰ ਕੀਤਾ ਜ਼ਹਿਰ ਮਿਲਾਤਾ, ਦੂਜੀ ਧਿਰ ਇੰਨੀ ਕਾਹਲੀ ਪੈਂਦੀ ਹੈ ਕਿ ਹਰਿਆਣੇ ਦਾ ਮੁੱਖ ਮੰਤਰੀ ਜਾ ਕੇ ਚੁੱਲ੍ਹੀ ਭਰ ਕੇ ਜਿਹੜਾ ਹੈਗਾ ਪਾਣੀ ਪੀਣਾ ਸ਼ੁਰੂ ਕਰ ਦਿੰਦਾ। ਦੇਖੋ ਕਿੰਨਾ ਪਵਿੱਤਰ ਪਾਣੀ ਹੈ। ਹੁਣ ਪਤਾ ਨਹੀਂ ਕਿਹੋ ਜਿਹਾ ਜਿਹਦਾ ਆਪਾਂ ਕੇਂਦਰ ਦੀ ਗੱਲ ਕਰਦੇ ਤੇ ਕੇਂਦਰ ਦੇ ਜਿਹੜੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਵੱਲੋਂ ਅਰਵਿੰਦ kejriwal ਬਾਰੇ ਗੱਲ ਕਹੀ ਗਈ।
ਬਿਲਕੁਲ
ਕਹਿੰਦੇ ਜੀ ਜੇ ਇੰਨਾ ਹੀ ਪਾਣੀ ਉਹ ਸਹੀ ਸੀ ਤਾਂ ਜਿਹੜਾ ਹੈਗਾ ਅਰਵਿੰਦ kejriwal ਜਮਨਾ ਡੁਬਕੀ ਲਗਾਉਂਦਾ, ਜੇ ਜਮਨਾ ਡੁਬਕੀ ਨਹੀਂ ਲਗਾ ਸਕਦਾ ਤਾਂ ਕਹਿੰਦੇ ਗੰਗਾ ਜਾ ਕੇ ਡੁਬਕੀ ਲਗਾ ਲੇ। ਸੋ ਦੋਸ਼ਾਂ ਦਾ ਮਾਮਲਾ ਤਾਂ ਨਾ ਧਾਰਮਿਕ ਤੌਰ ਤੇ ਨਾ ਪਾਣੀਆਂ ਨੂੰ ਬਖਸ਼ਿਆ ਜਾ ਰਿਹਾ, ਇਹ ਤਾਂ ਹੈ ਹੀ ਹੈ ਗੱਲ। ਪਰ ਜਦੋਂ ਆਪਾਂ ਮੁੱਖ ਮੰਤਰੀ ਦਾ ਜ਼ਿਕਰ ਕਰ ਰਹੇ ਹਾਂ ਪੰਜਾਬ ਦੇ ਦਾ, ਚੋਣਾਂ ਨੂੰ ਲੈ ਕੇ ਜਿਹੜਾ ਬਜਟ ਹੈ ਇੱਕ ਤਾਂ ਉਹ ਵੱਡਾ ਘਮਸਾਨ ਪਿਆ ਵਾ ਕਿ ਦਿੱਲੀ ਦੀਆਂ ਚੋਣਾਂ, ਉਸ ਮੌਕੇ ਦੇ ਉੱਤੇ ਬਜਟ। ਫਿਰ ਇੰਨੀ ਗੱਲ ਨਹੀਂ, ਪਿਛਲੇ ਦਿਨਾਂ ਜਿੱਦਾਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ ਦਿੱਲੀ 'ਚ, ਉਹਦੇ ਕਪੂਰਥਲਾ ਹਾਊਸ ਤੇ ਜਿੱਥੇ ਉਹ ਰਹਿੰਦੇ, ਰਿਹਾਇਸ਼ ਆ ਉਹਨਾਂ ਦੀ, ਉਹਦੇ ਤੇ ਜਦੋਂ ਛਾਪਾ ਮਾਰਿਆ ਜਿਹੜਾ ਇਲੈਕਸ਼ਨ ਕਮਿਸ਼ਨ ਨੇ, ਦਿੱਲੀ ਦੀ ਪੁਲਿਸ ਨੇ, ਤਾਂ ਮਿਲਿਆ ਤਾਂ ਕੁਝ ਨਹੀਂ। ਪਰ ਪੰਜਾਬ ਦੇ ਮੁੱਖ ਮੰਤਰੀ ਹੁਣ ਕਹਿ ਰਹੇ ਕਿ ਮੇਰੇ ਘਰੋਂ ਕੀ ਮਿਲਣਾ ਸੀ, ਕਹਿੰਦੇ ਉੱਥੇ ਤਾਂ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਇਹੀ ਮਿਲਣਾ ਸੀ। ਕਹਿੰਦੇ ਜੇ ਕੋਈ ਪੈਸੇ ਲੈਣੇ ਸੀ ਤਾਂ ਭਾਜਪਾਈ ਦੇ ਘਰੋਂ ਨਿਕਲ ਸਕਦੀ, ਭਾਜਪਾਈਆਂ ਦੇ ਛਾਪਾ ਕਹਿੰਦੇ ਮਾਰਦੇ ਨਹੀਂ, ਕੁਝ ਮੀਟਰਾਂ ਦੀ ਦੂਰੀ ਤੇ ਭਾਜਪਾ ਵਾਲਿਆਂ ਦੇ ਘਰ ਹੈ, ਮੇਰੇ ਘਰੋਂ ਕੀ ਲੱਭਦੇ ਆ। ਸੋ ਬਖਸ਼ਿਆ ਨਹੀਂ ਜਾ ਰਿਹਾ, ਚਾਹੇ ਭਾਜਪਾ ਵਾਲੇ ਹੈ, ਚਾਹੇ ਆਪ ਵਾਲੇ ਤੇ ਚਾਹੇ congress ਵਾਲੇ ਹੈ। ਪੂਰਾ ਇਸ ਵੇਲੇ ਘਮਸਾਨ ਸਿਖਰ ਤੇ ਪਹੁੰਚਿਆ। ਗੱਲ 2-3 ਦਿਨ ਦੀ ਗੱਲ ਹੈ, 5 ਤਰੀਕ ਨੂੰ ਦਿੱਲੀ ਦੇ ਲੋਕਾਂ ਨੇ ਬਟਨ ਦਬਾ ਦੇਣਾ, ਕਿਹਨੂੰ ਵੋਟ ਪਾਉਣੀ ਹੈ। ਜਿੱਦਾਂ ਆਪਾਂ ਕਹਿੰਦੇ ਹੁੰਦੇ ਆ ਕਿ ਰਿਉੜੀਆਂ ਵੰਡਣ ਦੀਆਂ, ਮੁੱਠੀਆਂ ਭਰ ਭਰ ਕੇ ਰਿਉੜੀਆਂ ਸਾਰੀਆਂ ਧਿਰਾਂ ਵੱਲੋਂ ਵੰਡੀਆਂ ਜਾ ਰਹੀਆਂ, ਕੰਸੈਸ਼ਨ, ਰਿਆਇਤਾਂ, ਦਿੱਲੀ ਵਾਲੇ ਕਿਹਦੀਆਂ ਰਿਉੜੀਆਂ ਪ੍ਰਵਾਨ ਕਰਨਗੇ ਉਹ ਦਿਨ ਵੀ ਹੁਣ ਦੂਰ ਨਹੀਂ। 5 ਫਰਵਰੀ ਨੂੰ ਪਤਾ ਲੱਗ ਜਾਏਗਾ ਜਦੋਂ ਦਿੱਲੀ ਦਾ ਬਟਨ ਜਿਹੜਾ ਲੋਕ ਦਬਾਉਣਗੇ। ਜੀ
ਜੀ ਸਿੱਧੂ ਸਾਹਿਬ, ਸਮਾਂ ਬਹੁਤ ਥੋੜਾ ਰਹਿ ਗਿਆ, ਪਰ ਇੱਕ ਅਹਿਮ ਜਾਣਕਾਰੀ, ਇੱਕ 1992 ਦੇ ਝੂਠੇ ਪੁਲਿਸ ਮੁਕਾਬਲੇ ਨੇ, ਉਹਨਾਂ ਦੇ ਵਿੱਚ ਕਹਿੰਦੇ ਕਿ ਪੁਲਿਸ ਦੀਆਂ ਗ੍ਰਿਫਤਾਰੀਆਂ ਨੇ ਜਿਨ੍ਹਾਂ ਨੇ ਝੂਠੇ ਮੁਕਾਬਲੇ ਕੀਤੇ ਉਹਨਾਂ ਦੀਆਂ ਹੋਈਆਂ ਨੇ, ਤੇ ਅਗਲੇ ਹਫਤੇ ਇਸ ਦਾ ਫੈਸਲਾ ਆਉਣ ਦੀ ਵੀ ਸੰਭਾਵਨਾ ਹੈ। ਜੀ
ਬਦਕਿਸਮਤੀ ਹੈ ਇਸ ਮੁਲਕ ਦੀ, ਆਪਾਂ ਸੂਬੇ ਦੀ ਗੱਲ ਕਰੀਏ, ਦੇਖੋ ਪੰਜਾਬ 'ਚ ਸੈਂਕੜੇ ਨੌਜਵਾਨ ਜਿਹੜਾ ਪਿਛਲੇ ਸਮੇਂ 'ਚ ਜਿਹਨੂੰ ਆਪਾਂ ਕਾਲਾ ਦੌਰ ਕਹਿੰਦੇ ਹਾਂ, ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ। ਇਹ ਵੀ 1992 ਦਾ ਅੰਮ੍ਰਿਤਸਰ ਦਾ ਮਾਝੇ ਦਾ ਕੇਸ ਹੈ।
ਜੀ
ਦੋ ਪੁਲਿਸ ਅਧਿਕਾਰੀਆਂ ਨੇ, ਇੱਕ SHO ਇੱਕ ASI ਉਸ ਜ਼ਮਾਨੇ ਦੇ ਹੋਣਗੇ, ਉਹਨਾਂ ਦੋ ਨੌਜਵਾਨਾਂ ਨੂੰ ਘਰੋਂ ਚੁੱਕਿਆ, ਚੁੱਕ ਕੇ ਥਾਣੇ 'ਚ ਬੰਦ ਕੀਤਾ, ਫਿਰ ਦਿਖਾਤਾ ਕਿ ਜੀ ਉਹ ਤਾਂ ਦੌੜ ਗਏ, ਤੇ ਦੋਵਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਜਾਣੀ ਉਹਨਾਂ ਦੀ ਜਾਨ ਖਤਮ ਕਰ ਦਿੱਤੀ। ਹੁਣ ਦੇਖੋ ਕਿ 32 ਸਾਲ ਲੜਨ ਤੋਂ ਬਾਅਦ ਕਿਤੇ ਸੀਬੀਆਈ ਜਿਹੜੀ ਮੋਹਾਲੀ ਦੀ ਅਦਾਲਤ ਹੈ, ਉਹਦੇ 'ਚ ਫੈਸਲਾ ਆਇਆ ਕਿ ਇਹਨਾਂ ਨੂੰ ਸਜ਼ਾ ਮਿਲੇਗੀ, ਇਹਨਾਂ ਦੇ ਦੋਸ਼ ਜਿਹੜੇ ਸਾਬਤ ਹੁੰਦੇ ਆ ਤੇ 4 ਫਰਵਰੀ ਨੂੰ ਉਹਨਾਂ ਨੂੰ ਜਿਹੜਾ ਹੈਗਾ ਸਜ਼ਾ ਸੁਣਾਈ ਜਾਏਗੀ। ਹੁਣ ਤਾਂ ਸਾਬਕਾ ਐਸਐਚਓ ਤੇ ਏਐਸਆਈ ਹੈ। ਇਹ ਇੱਕ ਸੰਕੇਤ ਜ਼ਰੂਰ ਹੈ ਕਿ ਪੰਜਾਬ ਕਿਸ ਕਦਰ ਤਬਾਹ ਹੋਇਆ। ਉਹਦਾ ਇੱਕ ਐਂਗਲ ਨਹੀਂ, ਬਹੁਤ ਸਾਰਾ ਨਜ਼ਰੀਏ ਜਿੱਦਾਂ ਪੰਜਾਬ ਦੀ ਤਬਾਹੀ ਦੀ ਆਪਾਂ ਗੱਲ ਕਰਦੇ ਹਾਂ, ਇੱਕ ਗਵਾਹੀ ਹੈ, ਇੱਕ ਮਿਸਾਲ ਹੈ ਕਿ ਦੋ ਨੌਜਵਾਨ ਕਿਸ ਤਰ੍ਹਾਂ ਘਰਾਂ ਤੋਂ ਚੁੱਕ ਕੇ ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਗਏ। ਐਦਾਂ ਕਿੰਨੇ ਨੌਜਵਾਨ ਹੋਰ ਵੀ ਮਾਰੇ ਗਏ ਜਿਨ੍ਹਾਂ ਦੇ ਪਰਿਵਾਰਾਂ ਨੂੰ ਕਦੇ ਨਿਆਂ ਤੇ ਇਨਸਾਫ ਮਿਲ ਨਹੀਂ ਸਕਦਾ।
ਜੀ।
ਉਹਨਾਂ ਦੇ ਬਜ਼ੁਰਗ ਮਾਂ-ਬਾਪ ਸ਼ਾਇਦ ਇਸ ਦੁਨੀਆ ਤੋਂ ਹੀ ਚਲੇ ਗਏ ਹੁਣ ਨਿਆਂ ਦੀ ਉਡੀਕ 'ਚ। ਜੀ।
ਜੀ ਸਿੱਧੂ ਸਾਹਿਬ, ਇੱਕ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ ਜਥੇਦਾਰ ਸਾਹਿਬ ਉਹਨਾਂ ਦੇ ਵੱਲੋਂ ਕਿ ਉਹ ਭਰਤੀ ਕਰੇਗੀ akalidal ਦੀ। ਉਹ ਤੇ ਕਾਫੀ ਘਮਸਾਨ ਪਿਆ ਹੋਇਆ। ਇੱਕ ਵਾਰੀ ਫਿਰ ਜਥੇਦਾਰ ਸਾਹਿਬ ਬੋਲੇ ਨੇ, ਉਹ ਕਹਿੰਦੇ ਕਿ ਮੰਗ ਕੀਤੀ ਜਾ ਰਹੀ ਹੈ ਕਿ ਕਮੇਟੀ ਦੇ ਮੈਂਬਰ ਵਧਾਓ, ਪਰ ਸਾਡੇ ਵੱਲੋਂ ਇਹੋ ਜਿਹਾ ਕੋਈ ਫੈਸਲਾ ਜਿਹੜਾ ਉਹ ਨਹੀਂ ਕੀਤਾ ਗਿਆ। ਜੀ।
ਸੱਤ ਮੈਂਬਰੀ ਕਮੇਟੀ ਦਾ ਅਕਸਰ ਜ਼ਿਕਰ ਆਉਂਦਾ। ਸਿੰਘ ਸਾਹਿਬਾਨ ਨੂੰ ਪਹਿਲਾਂ ਤਾਂ ਆਪਣੇ ਤੌਰ ਉੱਤੇ ਬਾਰ-ਬਾਰ ਇਸ ਮਾਮਲੇ 'ਚ ਸਪਸ਼ਟੀਕਰਨ ਦੇਣਾ ਪੈ ਰਿਹਾ ਕਿ ਜਿਹੜੀ ਸੱਤ ਮੈਂਬਰੀ ਕਮੇਟੀ 2 ਦਸੰਬਰ ਨੂੰ ਜਦੋਂ ਸਾਰੀਆਂ ਧਿਰਾਂ ਨੂੰ ਅਕਾਲ ਤਖਤ ਦੀ ਫਸੀਲ ਤੋਂ ਫੈਸਲਾ ਸੁਣਾਇਆ ਗਿਆ ਸੀ, ਉਸ ਵੇਲੇ ਕਮੇਟੀ ਕਾਇਮ ਕੀਤੀ ਗਈ ਸੀ।
ਜੀ
ਉਹ ਕਹਿੰਦੇ ਉਹਦੇ 'ਚ ਕੋਈ ਤਬਦੀਲੀ ਨਹੀਂ, akalidal ਦੀ ਲੀਡਰਸ਼ਿਪ ਆਪਣੇ ਢੰਗ ਨਾਲ ਭਰਤੀ ਕਰ ਰਹੀ ਹੈ। ਸੱਤ ਮੈਂਬਰੀ ਕਮੇਟੀ ਦਾ ਕੀ ਬਣੇਗਾ, ਕੀ ਨਹੀਂ ਬਣੇਗਾ, ਸਿੰਘ ਸਾਹਿਬ ਨੇ ਜ਼ਰੂਰ ਇਹ ਗੱਲ ਕਹੀ ਹੈ। ਪਰ ਇੰਨੀ ਗੱਲ ਜ਼ਰੂਰ ਹੈ ਕਿ ਸਿੰਘ ਸਾਹਿਬਾਨ ਦੇ ਬਿਆਨ ਤੋਂ ਬਾਅਦ akalidal ਦੀ ਜਿਹੜੀ ਮੈਂਬਰਸ਼ਿਪ ਦੀ ਭਰਤੀ ਦੀ ਮੁਹਿੰਮ ਹੈ, ਉਹਨੂੰ ਕਿਧਰ ਬ੍ਰੇਕਾਂ ਲੱਗਦੀਆਂ ਨਜ਼ਰ ਆ ਰਹੀਆਂ। ਜੀ ਪ੍ਰਭ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ, ਅਹਿਮ ਜਾਣਕਾਰੀ ਸਾਂਝੀ ਕੀਤੀ।
ਮਿਹਰਬਾਨੀ।
ਜੀ। ਤੇ ਉਧਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਜਿਸ ਵਿਅਕਤੀ ਦੇ ਵੱਲੋਂ ਅੰਬੇਦਕਰ ਦੇ ਬੁੱਤ ਦੇ ਨਾਲ ਛੇੜਛਾੜ ਕੀਤੀ ਗਈ ਸੀ, ਜਿਸ ਦਾ ਨਾਮ ਹੈ ਆਕਾਸ਼ਦੀਪ, ਉਸ ਦੇ ਉੱਪਰ ਧਾਰਾਵਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਆਕਾਸ਼ਦੀਪ ਦੇ ਉੱਪਰ ਦੇਸ਼ ਧਰੋਹ ਦੀ ਧਾਰਾ ਜਿਹੜੀ ਉਹ ਲੱਗ ਚੁੱਕੀ ਹੈ, ਮਾਮਲਾ ਦਰਜ ਹੋ ਚੁੱਕਿਆ ਹੈ। ਦੇਸ਼ ਧਰੋਹ ਦੇ ਤਹਿਤ ਉਹਦੇ ਉੱਪਰ ਮਾਮਲਾ ਜਿਹੜਾ ਉਹ ਚੱਲੇਗਾ ਤੇ ਉਧਰ ਇਸ ਮਾਮਲੇ ਨੂੰ ਸੰਸਦ ਦੇ ਵਿੱਚ ਵਿਚਾਰਨ ਦੀ, ਵਿਚਾਰ ਚਰਚਾ ਕਰਨ ਦੀ ਵੀ ਮੰਗ ਹੈ ਜਿਹੜੀ ਉਹ ਲਗਾਤਾਰ ਜ਼ੋਰ ਫੜ ਰਹੀ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।